ਨਹੀਂ ਨਹੀਂ, ਕਿੰਨੇ ਕਿਹਾ ਮੈਂ? ਕਿੰਨੇ ਕਿਹਾ?
2 ਕਿਲੋ ਮੁੱਕੀ ਜਾਣਾ ਗੱਲਾਂ।
2 ਕਿਲੋ? ਨਹੀਂ ਨਹੀਂ, 2 ਕਿਲੋ ਮੈਂ ਕਦੋਂ ਕਿਹਾ? ਮੈਂ ਕਿਲੋ ਕਿਹਾ, ਮੈਂ ਕਿਲੋ ਲਈ ਆਈ ਹੈ।
2 ਕਿਲੋ ਕਿਹਾ ਮੈਂ, ਕਹਿੰਦੇ ਮੈਂ 1.5 ਕਿਲੋ, ਮੈਂ 2 ਕਿਲੋ ਕਿੰਨੇ ਹੋਏ? ਤੇ ਮੈਂ 1.5 ਕਿਲੋ ਲਿਆਂਦੇ।
ਆਹ ਐਵੇਂ ਜਾਣ ਕੇ ਲਿਆਂਦੇ ਆ। ਮੈਂ ਕਿਲੋ ਕਿਹਾ ਸੀ ਮੰਮੀ, ਮੇਰੇ ਤੇ ਯਕੀਨ ਹੈ ਕਿ ਨਹੀਂ ਉਹਦਾ?
ਪਤਾ ਨਹੀਂ ਮੈਨੂੰ, ਹੁਣ ਮੈਂ ਸੁਣਿਆ ਹੀ ਨਹੀਂ ਤੇ ਮੈਂ ਕੀ ਦੱਸਾਂ।
ਇਹ ਝੂਠ ਡੈਡੀ ਬੋਲਦਾ ਰਹਿੰਦਾ, ਤੈਨੂੰ ਪਤਾ ਡੈਡੀ ਦਾ ਕੰਮ ਹੀ ਝੂਠ ਬੋਲਣਾ ਤੇ। ਹੈਂ? ਲੈ ਵੀ ਕੁੜੀ ਨਿੰਬੂ ਵੀ ਪੀ ਗਈ, ਦੱਸ ਕੋ ਨਹੀਂ ਹਾਲੇ ਖੱਟਾ ਵੀ। ਅੱਜ ਬਣਨ ਲੱਗਾ ਸਾਡੇ ਭੜਥਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਅੱਜ ਬਣਾਉਣ ਲੱਗੀ ਆ ਭੜਥਾ, ਤੇ ਤੁਸੀਂ ਦੇਖਿਓ ਕਿ ਮੈਂ ਕਿੱਦਾਂ ਦਾ ਬਣਾਉਣੀ ਆ। ਜਿਵੇਂ ਦਾ ਮੈਂ ਬਣਾਉਣੀ ਉਵੇਂ ਦਾ ਤੁਹਾਨੂੰ ਦੱਸਦੀ ਪਈ ਆ।
ਹਾਂ, ਬਾਕੀ ਜਾਂਚ ਤੇ ਸਾਰਿਆਂ ਨੂੰ ਹੀ ਆ ਕਿ ਨਹੀਂ?
ਆਪੋ ਆਪਣਾ ਤਰੀਕਾ ਹੁੰਦਾ।
ਹਾਂ, ਇਹ ਤਾਂ ਗੱਲ ਹੈ। ਇਹ ਕੀ ਪਾਉਣ ਲੱਗੇ?
ਅਜਵੈਨ।
ਬੋਲੀ ਜਾਇਓ ਨਾ, ਦੱਸੀ ਜਾਇਓ ਕਿਹੜੀ ਕਿਹੜੀ ਚੀਜ਼ ਤੁਸੀਂ ਕਿਹੜੀ ਕਿਹੜੀ ਚੀਜ਼ ਪਾਉਂਦੇ। ਪਹਿਲਾਂ ਇੱਧਰ ਪਾ ਲਿਆ ਸੰਦੀਪ ਨੇ ਆਇਲ, ਸਰੋਂ ਦਾ ਤੇਲ। ਇੱਧਰ ਮਸਾਲਾ ਜਿਹੜਾ ਆ ਉਹ ਗ੍ਰਾਈਂਡ ਕਰਨ ਦੇ। ਇਹਨੂੰ ਕੀ ਕਹਿੰਦੇ ਆ? ਥੋਮ,
ਲਸਣ, ਅਦਰਕ, ਹਰੀਆਂ ਮਿਰਚਾਂ।
ਲਸਣ, ਅਦਰਕ ਤੇ ਹਰੀਆਂ ਮਿਰਚਾਂ ਇਹ ਪਾ ਲਈਆਂ। ਲਸਣ ਅਸੀਂ ਉਹ ਆਪਣਾ ਘੱਟ ਵਰਤਦੇ, ਕਿੱਦਾਂ ਦਾ ਹੋ ਗਿਆ ਵਿਚਾਰਾ ਬਿਮਾਰ ਜਿਹਾ। ਤੇ ਇੱਧਰ ਇਹ ਪਿਆਜ਼ ਕੱਟ ਲਿਆ ਮੰਮੀ ਨੇ, ਪਿਆਜ਼ ਕੱਟਤੇ।
ਕਈ ਮਤਲਬ ਮੈਂ ਕਿਹਾ ਕਈ ਉਬਾਲ ਕੇ ਬਣਾ ਦਿੰਦੇ ਪਾਣੀ ਦੇ ਵਿੱਚ ਹਨਾ ਭੜਥਾ।
ਹੂੰ।
ਤੇ ਮੈਂ ਗੈਸ ਤੇ ਕਰਦੀ ਹੁੰਦੀ, ਗੈਸ ਤੇ ਭੁੰਨ ਕੇ।
ਹੂੰ। ਤੇ ਇਹ ਭੁੰਨ ਲਿਆ ਸੰਦੀਪ ਨੇ ਉੱਧਰ।
ਹਰੀਆਂ ਮਿਰਚਾਂ ਲੱਗ ਨਹੀਂ ਨਹੀਂ,
ਅੱਖਾਂ ਨੂੰ ਬਚਾ ਹੋ ਗਿਆ, ਮੈਂ ਕਿਹਾ ਅੱਖਾਂ ਨੂੰ ਲਾ ਬੈਠੀ ਖਣੀ।
ਲੰਚ ਚਾਹ ਵਾਸਤੇ ਨਹੀਂ ਨਾ।
ਹੂੰ ਹੂੰ। ਲੈ ਵੀ ਜਵੈਣ ਪਾਤੀ ਆ ਤੇ ਉਹਦੇ ਵਿੱਚ ਹੁਣ ਸੰਦੀਪ ਪਾ ਰਹੀ ਆ ਪਿਆਜ਼। ਲੈ ਵੀ ਮਿੱਤਰਾ, ਕਰਤਾ ਕੰਮ ਓਕੇ। ਦੇਖ ਸਕਦੇ ਆ ਪਿਆਜ਼ ਅੱਧਾ ਕਿਲੋ ਪੈ ਜਾਂਦੇ ਹੋਣੇ ਵਿੱਚ ਕਿ ਨਹੀਂ? ਅੱਧਾ ਕਿਲੋ ਜ਼ਿਆਦਾ ਹੀ ਪੈ ਜਾਂਦੇ ਹਨਾ।
ਭੁੰਨ ਕੇ ਫਿਰ ਥੋੜੇ ਜਿਹੇ ਹੋ ਜਾਂਦੇ ਆ ਨਾ।
ਹਾਂ, ਸਹੀ ਗੱਲ।
ਤੁਸੀਂ ਸਾਰੇ ਕਮੈਂਟ ਕਰ ਰਹੇ ਸੀ ਨਾ ਵੀ ਕੜਛੀਆਂ ਇਹਦੇ ਲੱਕੜ ਦੀਆਂ ਲਿਆਓ ਜਾਂ ਨੌਨ ਸਟਿੱਕੀ ਲੈ ਕੇ ਆਓ।
ਹਾਂ,
ਤੇ ਹੁਣ ਆਪਾਂ ਜਾਵਾਂਗੇ ਬਾਬਾ ਜੀ ਦੇ ਮੇਲੇ ਤੇ, ਹੁਣ ਲੱਗਾ ਹੈ ਨਾ ਬਾਜ਼ਾਰ, ਉੱਥੋਂ ਲੈ ਆਵਾਂਗੇ, ਨਹੀਂ ਤਾਂ ਸਪੈਸ਼ਲ ਕਿਸੇ ਸ਼ੋਪ ਤੋਂ ਲੈ ਆਵਾਂਗੇ ਭਾਂਡਿਆਂ ਦੀ ਤੋਂ।
ਤੇ ਫਿਰ ਹਾਂ ਹੁਣ ਤਾਂ ਇਹ ਵੀ ਇਹਦੇ ਨਾਲ ਗੁਜ਼ਾਰਾ ਕਰਨਾ ਪੈਣਾ ਵਾ।
ਚੱਕੋ ਜੀ। ਉੱਦਾਂ ਇਹ ਆ ਵੀ ਸੰਦੀਪ ਦੇ ਹੱਥਾਂ ਦਾ ਭੜਥਾ ਖਾਧਾ ਹੋਵੇ ਨਾ, ਮੈਂ ਕਹਿੰਦਾ ਭੁੱਲਦਾ ਨਹੀਂ, ਕਿਉਂਕਿ ਬਹੁਤ ਜ਼ਿਆਦਾ ਸਵਾਦ ਬਣਾਉਂਦੀ ਹੈ, ਬਹੁਤ ਜ਼ਿਆਦਾ। ਸੱਚੀ ਗੱਲ ਸੰਦੀਪ?
ਇੱਕ ਵਾਰੀ ਵੇਖਿਓ ਤੇ ਤੁਸੀਂ ਪਾਪਾ ਇਹ ਵੰਡ ਵੰਡ ਕੇ ਖਾਂਦੇ ਸੀ।
ਹਾਂ, ਸਵਾਦ ਬੜਾ ਬਣਿਆ ਹੈ।
ਥੋੜਾ ਜਿਹਾ ਰਹਿ ਗਿਆ, ਕਹਿੰਦੇ ਅਸੀਂ ਖਾਣਾ, ਅਸੀਂ ਖਾਣਾ। ਫਿਰ ਰੋਟੀ ਦੇ ਉੱਪਰ ਹੀ ਪਾ ਪਾ ਕੇ ਹੱਥਾਂ 'ਚ ਰੋਟੀ ਖਾਣ ਦੀ।
ਹਾਂ,
ਮੈਂ ਤੇ ਇੰਨੇ ਕੀ ਰੈੱਡ ਰੈੱਡ ਕਰਦੀ ਹਾਂ ਪਿਆਜ਼, ਹਲਕੇ ਹਲਕੇ, ਜ਼ਿਆਦਾ ਨਹੀਂ ਭੁੰਨਦੀ। ਇੰਨੇ ਇੰਨੇ ਥੋੜਾ ਜਿਹਾ ਹਨਾ।
ਥੋੜੇ ਕੱਚੇ ਜਿਹੇ ਰੱਖਦੇ। ਲੈ ਵੀ ਹੁਣ ਪਾਤਾ ਜਿਹੜਾ ਇਹਨੇ ਚੌਪ ਕੀਤਾ ਸੀਗਾ ਮਸਾਲਾ ਸਾਰਾ ਬਣਾਇਆ ਸੀਗਾ, ਅਦਰਕ ਵਗੈਰਾ ਹੋਰ ਸਾਰਾ ਉਹ ਪਾਤਾ। ਮਸ਼ੀਨਾਂ ਜਿਹੀਆਂ ਬੜੀਆਂ ਲਿਆਂਦੀਆਂ ਵਧੀਆ ਵਧੀਆ, ਪਰ ਇਹਨੂੰ ਇਹੋ ਪਸੰਦ ਹੁੰਦੀਆਂ ਆੜੀਆਂ ਕੰਡਿਆਂ ਜਿਹੇ ਵਾਲੀ, ਨਹੀਂ ਤੇ ਬੜੀਆਂ ਵਧੀਆ ਵਧੀਆ ਲਿਆਂਦੀਆਂ ਨੇ। ਪਰ ਰੱਸੀ ਖਿੱਚਣ ਵਾਲੀ ਵੀ ਲਿਆਂਦੀ ਪਤਾ, ਉਹ ਵੀ ਨਹੀਂ ਇਹਨੂੰ ਪਸੰਦ ਆਈ, ਕਹਿੰਦੀ ਨਹੀਂ ਉਹ ਨਹੀਂ ਸਹੀ ਹੈਗੀ।
ਹੂੰ।
ਮੈਂ ਕਿਹਾ ਚਲੋ ਸਹੀ ਹੈ। ਇਹ ਕੀ ਬਣੀ ਵੇਖੋ ਸਹੀ, ਮੂੰਹ ਮੱਥਾ ਕਿੱਦਾਂ ਲਿੰਬਿਆ ਇਹਨੇ, ਪਾਣੀ ਨਾਲ ਡਈ।
ਟਮਾਟਰ ਪਾ ਦਿੱਤੇ ਆ, ਕਿਉਂਕਿ ਜੇ ਪਹਿਲਾਂ ਟਮਾਟਰ ਪਾ ਦੋ ਫਿਰ ਮਸਾਲਾ ਨਹੀਂ ਭੁੱਜਦਾ, ਤਾਂ ਕਰਕੇ ਲਾਸਟ ਤੇ ਪਾਈਦੇ ਆ।
ਨਾਲੇ ਟਮਾਟਰ ਪਾਣੀ ਜਿਹਾ ਵੀ ਛੱਡ ਦਿੰਦੇ ਨਾ ਆਪਣਾ ਇਹ।
ਜੇ ਪਹਿਲਾਂ ਪਾ ਦੋ ਨਾ ਫਿਰ ਮਸਾਲਾ ਨਹੀਂ ਭੁੱਜਣਾ, ਮਤਲਬ ਪਿਆਜ਼ ਲਾਲ ਨਹੀਂ ਹੋਣੇ, ਫਿਰ ਇਹਨੇ ਪਾਣੀ ਛੱਡ ਜਾਣਾ ਨਾ ਉਹਨਾਂ ਨੇ।
ਸਟਾਰਟ।
ਏਦਾਂ ਏਦਾਂ ਮੈਂ ਕੱਟ ਲੈਣੀ ਹੁੰਦੀ, ਪੂੰਛ ਛੱਡ ਦੇਣੀ।
ਨਹੀਂ ਬੜਾ ਹੈ ਕਿ ਪੂਛ ਹੀ ਪਾ ਕੇ ਛੱਡਣੀ। ਟਾਹਣੀ ਟਾਹਣੀ ਕਹਿੰਦੇ ਇਹਨੂੰ, ਡੰਡੀ ਡੰਡੀ।
ਹਾਏ।
ਕੀ ਕਰਨ ਦੀ ਮੈਟ ਸੁੱਟ ਲੱਗੀ? ਬੜੀ ਸ਼ੈਤਾਨੀ ਕਰਨ ਦੀ ਹਰਗੁਣ ਨੇ, ਬਹੁਤ ਹੱਥ ਚੁੱਕੀ ਹੈ। ਇੱਧਰ ਮੰਮੀ ਲਾਉਣ ਡੇ ਆ ਪੋਚੇ, ਮਗਰ ਮਗਰ ਤੁਰੀ ਫਿਰਦੀ, ਇਹਨੂੰ ਨਹਾਉਂਦੇ ਹੁਣ। ਮੰਮੀ ਪੋਚੇ ਡੇ ਲਾਉਣ। ਤੇ ਇੱਧਰ ਬਣ ਰਹੀ ਹੈ ਸਬਜ਼ੀ। ਸੰਦੀਪ ਨੇ ਭਾਂਡੇ ਭੁੰਡੇ ਸਾਫ਼ ਕਰਤੇ, ਕਿਉਂਕਿ ਕੰਮ ਵਾਲੇ ਆਂਟੀ ਨਹੀਂ ਆਉਂਦੇ ਨਾ, ਤਾਂ ਕਰਕੇ ਅੱਜ ਆਪੇ ਲਾਉਣੇ ਪੈਂਦੇ। 2 ਦਿਨ ਹੋ ਗਏ, 2-3 ਦਿਨ ਹੋ ਗਏ ਨਾ।
ਹਾਂ, ਇੱਕ ਵਾਰੀ ਗੈਸ ਸਾਫ਼ ਕਰਦਾ, ਹੁਣ ਫੇਰ ਕਰ ਦੇਣਾ ਦੁਬਾਰਾ ਸਾਫ਼ ਬਣਾ ਕੇ।
ਆਹੋ। ਇੱਧਰ ਮਸਾਲਾ ਤੇ ਹਲਦੀ ਤੇ ਨਮਕ ਪਾਤਾ ਸੰਦੀਪ ਨੇ।
ਮਸਾਲਾ ਪਾਉਣਾ।
ਅੱਛਾ ਪਾਉਣਾ। ਇਹ ਕਿਤੇ ਫੋਨ ਦੀ ਨਾ ਭਰਾਵਾ ਮੈਮਰੀ ਫੁੱਲ ਹੋ ਜਾਂਦੀ, ਹੁਣ ਫੋਨ ਲਵਾਂਗਾ ਨਵਾਂ ਮੈਂ ਵੀ। 16 ਲਾਂਚ ਹੋ ਗਿਆ ਨਾ ਜਦੋਂ, ਬਸ ਦੋ ਕੁ ਹਫ਼ਤਿਆਂ ਤੱਕ ਮੁੜ ਕੇ ਨਾਲ ਹੀ ਲੈ ਲੈਣਾ ਉਹ।
ਹਾਂ ਲੈ ਓਏ, ਉਹ ਕਰਨ ਡਈ ਸਾਰਾ ਮੂੰਹ ਦੇ ਉੱਤੇ ਗੰਦਾ ਇਹ ਕੰਡ। ਇੱਧਰ ਹੋ ਜਾ, ਅੰਦਰ ਹੋ ਜਾ। ਚੱਲ ਹੁਣ ਵੇਖੀ ਵੇਖੀ, ਇਹਨੇ ਇੱਧਰ ਰੋਣ ਡਿਆ ਆਪਣਾ ਵੱਧ। ਤੈਨੂੰ ਮੈਂ ਇੱਧਰ ਬਣ ਗਈ ਹੁਣ। ਉਹ ਇਹ ਨਹੀਂ ਹਟਦੀ ਓਏ। ਫੇਰ ਬਾਹਰ ਐ ਨੂੰ ਬਾਹਰ ਨਹੀਂ ਜਾਣਾ। ਉਹ ਫੇਰ ਬਾਹਰ ਚਲ ਗਈ ਬਾਹਰ ਫੇਰ।
ਮਸਾਲਾ ਤੇ ਭੁੱਜ ਗਿਆ, ਵੇਖੋ ਹਲਕੀ ਜੀ ਨਾਲ।
ਇਹ ਹਲਦੀ ਦੇ ਨਾਲ ਇਦਾਂ ਦਾ ਲਾਲ ਜਿਹਾ।
ਨਹੀਂ, ਦੇਗੀ ਮਿਰਚ ਐਡ ਕੀਤੀ।
ਅੱਛਾ ਅੱਛਾ, ਸਹੀ ਆ। ਟੇਢੀ ਕਰ ਦਵਾਂ ਪਲੇਟ ਜੀ ਹੈਂ?
ਮੈਂ ਆਪ ਖਿਲਾਰ ਕੇ ਪਾਉਂਦੀ, ਫਿਰ ਉਹ ਇਕੱਠਾ ਹੋ ਜਾਂਦਾ ਨਾ ਇੱਕ ਜਗ੍ਹਾ।
ਅੱਛਾ ਅੱਛਾ। ਲੈ ਵੀ ਮਿੱਤਰੋ, ਕਿਉਂ ਆਉਂਦੀ ਕਿ ਨਹੀਂ ਫਿਰ ਫਰੈਗਨੈਂਸ? ਆਹਾ ਹਾ, ਆਨੰਦ ਵੱਜੇ ਪਏ ਨੇ, ਤੀਆਂ ਲੱਗੀਆਂ। ਸਹੀ ਹੈ। 1.5 ਕਿਲੋ ਲਿਆਂਦਾ ਸੀ ਨਾ ਇਹ, ਅਸੀਂ ਬੈਂਗਣ 1.5 ਕਿਲੋ ਲਿਆਂਦੇ ਸੀ। 1.5 ਕਿਲੋ ਦੇ ਵਿੱਚ ਇਹ ਵੀ ਥੋੜਾ ਜਿਹਾ ਬਣ ਜਾਂਦਾ। ਚਲੋ
ਥੋੜਾ ਜਿਹਾ ਹੀ ਹੋਣਾ।
ਕਿਲੋ ਵਿੱਚ ਹੀਨੋ ਹੀਨਾ ਬਣਨਾ ਸੀ ਕਿਲੋ 'ਚ, ਹਨਾ? ਤੇ ਪਾ ਦੇ ਹੋਰ, ਪਾ ਦੇ, ਪਾ ਦੇ, ਪਾ ਦੇ, ਸਾਰਾ ਪਾ ਦੇ।
ਹਾਂ, ਵਾਧੂ ਫੇਰ ਬਾਲਟੀ ਦੇ ਵਿੱਚ ਵੜ ਕੇ ਖਲੋ ਗਈ ਵੀ ਇਹਦੀ ਬਾਰੀ ਪੈ ਜੇ ਫੇਰ।
ਹਾਂ, ਇਹ ਆਪੇ
ਆਹੋ, ਆ ਵੇਖ।
ਹਾਂ, ਇੱਧਰ ਵੇਖ ਲਓ, ਇਹਦੇ ਕੀ ਕੰਮ ਆ। ਵੇਖੀ, ਤੈਨੂੰ ਖੁਰਕ ਪੈ ਜਾਣੀ, ਵੇਖੀ। ਕਹਿੰਦੀ ਦਾਦੀ ਨੇ ਵਾੜਿਆ।
ਚੱਲ ਨਿਕਲ ਬਾਹਰ, ਕੱਢਦੀ ਫੇਰ ਇਹਨੂੰ।
ਨਹੀਂ ਨਹੀਂ, ਲੈ ਵੀ ਲਗਭਗ ਬਣ ਗਿਆ ਅੱਧਾ ਕੁ ਸਮਝ ਲਓ ਬਣ ਗਿਆ। ਥੋੜਾ ਜਿਹਾ ਇਹਨੂੰ ਸੇਕ ਹੋਰ ਲੱਗਣਾ, ਫਿਰ ਬਣ ਜਾਣਾ ਇਹਨੂੰ। ਲੈ ਵੀ ਓਕੇ ਆ ਕੰਮ ਪੂਰਾ ਫਸਟ ਕਲਾਸ ਹੋ ਗਿਆ।
ਥੋੜਾ ਜਿਹਾ
ਕੀ ਆ?
ਉਹ ਤੇਲ ਛੱਡ ਜੂਗਾ ਨਾ, ਫਿਰ ਭੁੱਜ ਜਾਣਾ ਭੜਥਾ ਵੀ।
ਚਲ ਸਹੀ ਹੈ।
ਮੈਂ ਤੇ ਮੰਮੀ ਚੱਲੇ ਆ ਮੂਵੀ ਦੇਖਣ, bibi rajni ਜਿਹੜੀ ਨਵੀਂ ਮੂਵੀ ਆਈ ਆ, ਬਹੁਤ ਹੀ ਜ਼ਿਆਦਾ ਵਧੀਆ ਵਾ। ਸਾਰੇ ਇਮੋਸ਼ਨਲ ਹੋ ਜਾਂਦੇ ਆ ਮੂਵੀ ਦੇਖ ਕੇ। ਤੇ ਹੁਣ ਆਪਾਂ ਵੀ ਦੇਖਦੇ ਆ ਕਿੱਦਾਂ ਦੀ। ਫਿਰ ਸ਼ਾਮ ਨੂੰ ਇਹ ਤੇ ਪਾਪਾ ਆਉਣਗੇ। 8 ਵਜੇ ਦਾ ਸ਼ੋਅ ਤੁਹਾਡਾ, 8 ਵਜੇ ਦਾ ਇਹਨਾਂ ਦਾ ਸ਼ੋਅ ਆ ਤੇ ਅਸੀਂ 4 ਵਜੇ ਦਾ ਕਰਵਾਇਆ ਸੀ ਤੇ ਹੁਣ ਲੇਟ ਹੋ ਜਾਣਗੇ ਲੱਗਦਾ।
ਹਾਂ, 8 ਵਜੇ।
ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀ, ਇਸ ਵਾਰ ਵੀ।
ਤੇ ਅਸੀਂ ਵੱਖਰੇ ਵੱਖਰੇ ਕਿਉਂ ਆਉਂਦੇ?
ਹੈ ਕੁੜੀ ਕਰਕੇ। ਹਰਗੁਣ ਥੋੜੀ ਜਿਹੀ ਵੱਡੀ ਹੋ ਜੇ ਨਾ, ਸਮਝ ਆ ਜੇ ਉਹਨੂੰ, ਫੇਰ ਉਹਨੂੰ ਨਾਲ ਲੈ ਜਾਇਆ ਕਰਾਂਗੇ, ਫਿਰ ਸਾਰੇ ਇਕੱਠੇ ਹੀ ਜਾਇਆ ਕਰਾਂਗੇ ਨਾ।
ਹੂੰ।
ਏਦਾਂ ਸਾਨੂੰ ਦੋ ਦੋ ਜਣਿਆਂ ਨੂੰ ਜਾਣਾ ਪੈਂਦਾ ਵਾ।
ਚੱਲ ਕੋਈ ਗੱਲ ਨਹੀਂ, ਨਿਆਣੀ ਵਿਚਾਰੀ।
ਕਿਉਂਕਿ ਉਹਨੇ ਫਿਰ ਬਹਿਣਾ ਨਹੀਂ ਆ ਨਾ, ਉਹ ਰੋਣ ਲੱਗ ਜਾਂਦੀ ਹੈ। ਹੁਣ ਆਪਾਂ ਜਾਣਦੇ ਆ।
ਉਹ ਤੇ ਮੈਂ ਆਵਾਜ਼ ਪਹਿਲੀ ਨਾ ਜਦੋਂ ਗਈ ਸੀ, ਮੈਂ ਆਵਾਜ਼ਾਂ ਨਿਕਲਦੀਆਂ, ਮੈਂ ਤਾਂ ਗਈ।
ਆਹੋ, ਉਹ ਨਾਲ ਨਾਲ ਲਾਏ ਹੁੰਦੇ ਆ ਨਾ ਉਹਨਾਂ ਨੇ, ਉਹ ਆਵਾਜ਼ ਅੱਗੋਂ ਪਿੱਛੋਂ।
ਆਹੋ, ਮੈਂ ਆਖਦੀ ਮੈਂ ਪਤਾ ਨੀ ਆਵਾਜ਼।
ਆਵਾਜ਼ ਨਾ ਚਾਰੇ ਬੰਨੇ ਘੁੰਮ ਕੇ ਆਉਂਦੀ ਨਾ ਫਿਰ,
ਹੂੰ ਹੂੰ।
ਤਾਂ ਕਰਕੇ। ਤੇ ਹੁਣ ਦੇਖ ਕੇ ਆਉਂਦੇ ਆ ਤੇ ਫਿਰ ਤੁਹਾਨੂੰ ਦੱਸਾਂਗੇ ਕਿਵੇਂ ਦੀ ਲੱਗੀ, ਫਿਰ ਸਾਰੇ ਦੇਖ ਕੇ ਆਇਓ।
ਲੈ ਵੀ ਪਹੁੰਚ ਗਏ ਆਪਾਂ ਸਿਨੇਮੇ 'ਚ। ਇਹ ਐਂਟਰੀ ਇਧਰੋਂ 7 ਮਿੰਟ ਲੇਟ ਹੋ ਗਈ ਮੰਮੀ ਹੁਣੀ। ਇੱਧਰ ਬੜਾ ਇਹਨਾਂ ਡੈਕੋਰੇਟ ਕੀਤਾ ਹੁੰਦਾ ਸਾਰਾ, ਸਾਰਾ ਕੰਮ ਡਾ ਡੂ ਦਿੱਤਾ ਹੈ। ਬੜਾ ਖਾਣ ਪੀਣ ਦਾ ਸਾਰਾ ਸਿਸਟਮ ਹੁੰਦਾ ਹੈ, ਸਾਰਾ ਬੰਦ ਕਰਤਾ ਇਹਨਾਂ ਨੇ। ਤੇ ਮੂਵੀ ਤੇ ਹੁਣ 10 ਮਿੰਟ ਲੰਘ ਗਈ ਹੋਣੀ ਇਹਨਾਂ ਦੀ ਮੂਵੀ। ਹੁਣ ਅਜੇ ਟਿਕਟ ਲੈਣੀ ਇਹਨਾਂ ਨੇ, 5-7 ਮਿੰਟ ਉੱਥੇ ਲੱਗ ਜਾਣੇ। ਇਹਨਾਂ ਅੱਧਾ ਘੰਟਾ ਮੂਵੀ ਆਪਣੀ ਲੰਘਾ ਲਈ ਆ। ਹੁਣ ਇਹਨਾਂ ਨੂੰ ਸਮਝ ਨਹੀਂ ਲੱਗਣੀ ਸਟੋਰੀ ਕੀ ਹੈ। ਲੈ ਵੀ ਚੱਲੇ, ਟਿਕਟ ਇਹਨਾਂ ਨੂੰ ਦਵਾਤੀ, ਹੁਣ ਮੈਂ ਚੱਲਿਆ ਵਾਂ। ਚਲੋ ਜਾਓ, ਇੱਥੇ ਫੋਟੋ ਕਹਿੰਦਾ ਉੱਥੇ ਆ ਉੱਥੇ ਟਿਕਟ ਇਹਨਾਂ ਨੂੰ ਦਵਾ ਦਿੱਤੀ। Bibi Rajni ਫਿਲਮ ਤਾਂ ਵਧੀਆ ਚੱਲ ਰਹੀ, ਕਿਉਂਕਿ ਗੱਡੀਆਂ ਗੁੱਡੀਆਂ ਕਾਫੀ ਆਈਆਂ ਨੇ, ਨਹੀਂ ਤਾਂ ਇੱਥੇ ਘੱਟ ਹੀ ਲੋਕ ਆਉਂਦੇ ਨੇ, ਜਾਂ ਇੱਥੇ ਦਲਜੀਤ ਦੀ ਮੂਵੀ ਬਹੁਤ ਚੱਲਦੀ ਫੇਰ ਭਰਿਆ ਹੁੰਦਾ। ਤੇ Bibi Rajni ਮੂਵੀ ਵਧੀਆ ਜਾ ਰਹੀ ਹੈ, ਕਿਉਂਕਿ ਗੱਡੀਆਂ ਦੱਸ ਰਹੀਆਂ ਨੇ, ਕਿਉਂਕਿ ਅੰਦਰ ਕਰਾਊਡ ਹੈਗਾ ਥੋੜਾ। ਆ ਦੇਖੋ ਗੱਡੀਆਂ ਲੱਗੀਆਂ, ਇੱਧਰ ਵੀ ਲੱਗੀਆਂ, ਇੱਧਰ ਵੀ, ਅੱਗੇ ਮੋਟਰਸਾਈਕਲ ਲੱਗੇ ਹੋਏ ਨੇ ਤੇ ਇੱਧਰਲੀ ਸਾਈਡ ਵੀ ਲੱਗੀਆਂ ਥੋੜ੍ਹੀਆਂ। ਕਹਿੰਦੇ ਵੀ ਅਜੇ ਸ਼ੁਰੂ ਹੀ ਹੋਈ ਆ ਮੂਵੀ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। 5 ਮਿੰਟ ਲੇਟ ਸ਼ੁਰੂ ਹੋਈ ਤੇ ਚੱਲ ਜਾਣਾ ਕੰਮ। 2-4 ਮਿੰਟ ਦੀ ਮੂਵੀ ਲੰਘ ਗਈ ਆ, ਕੋਈ ਦਿੱਕਤ ਨਹੀਂ ਆ ਵੀ। ਲੈ ਵੀ ਮੈਂ ਪਹੁੰਚ ਗਿਆ ਘਰੇ ਤੇ ਛੱਡ ਆਇਆ ਉਹਨਾਂ ਨੂੰ, ਮੂਵੀ ਡੀਆਂ ਹੋਣੀਆਂ ਵੇਖਣ। ਰੋਈ ਤਾਂ ਨਹੀਂ ਹਰਗੁਣ? ਖੇਡਦੀ ਰਹੀ ਹਰਗੁਣ, ਖੇਡਦੀ ਰਹੀ, ਰੋਈ ਤਾਂ ਨਹੀਂ ਕੀਤੀ? ਹੈਂ? ਮੰਮਾ ਕਿੱਥੇ ਆ? ਬਾਹਰ ਆ। ਤੇ ਦਾਦੀ ਹੈਂ? ਨਹੀਂ ਦਾਦੀ, ਦਾਦੀ ਬਾਹਰ ਹੀ ਗਈ ਹੈ। ਮੰਮੀ ਤੇ ਦਾਦੀ ਬਾਹਰ। ਅੱਛਾ, ਦਾਦਾ, ਦਾਦਾ ਆਈ। ਪਤਾ ਵੀ ਹੁਣ ਇਹਦਾ ਜੀ ਲੱਗ ਜਾਂਦਾ ਹੈ ਥੋੜਾ ਬੜਾ।
ਸਾਰੀ ਪ੍ਰਜਾ ਰੱਬ ਦਾ ਨਾਂ ਲੈਣ ਤੋਂ ਡਰਦੀ ਸੀ।
ਬਹੁਤ ਹੀ ਜ਼ਿਆਦਾ ਵਧੀਆ ਮੂਵੀ ਆ, ਰੋਣਾ ਹੀ ਆ ਜਾਂਦਾ ਦੇਖ ਕੇ। ਹਾਂਜੀ, ਬੜਾ ਦੁਖੀ ਜਿਹਾ ਹੋਇਆ ਨਾ ਲਾਸਟ ਐਂਡ ਬਹੁਤ। ਚਲੋ ਸਾਰੇ ਦੇਖ ਕੇ ਆਇਓ, ਬਹੁਤ ਜ਼ਿਆਦਾ ਵਧੀਆ ਮੂਵੀ ਹੈ।
ਬਹੁਤ ਵਧੀਆ ਵਾ।
ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ।
ਚੱਲੀਏ ਮੰਮਾ ਨੂੰ ਲੈਣ? ਮੰਮਾ ਕੋ ਚੱਲੀਏ? ਮੰਮਾ ਕੋ। ਤੂੰ ਆਪਣੀ ਮੰਮੀ ਕੋ ਜਾਈ, ਮੈਂ ਆਪਣੀ ਮੰਮੀ ਕੋ ਜਾਊਂਗਾ। ਠੀਕ ਆ? ਦਾਦੀ ਕੋ ਜਾਣਾ? ਦਾਦੀ ਕੋ ਜਾਣਾ? ਜਾਣਾ ਨਹੀਂ ਕਿਤੇ ਬੱਗਾ। ਚਲੋ ਚੱਲੀਏ। ਲੈ ਲੈ ਲੈ। ਚਲੋ ਜੀ, ਹੁਣ ਮੈਂ ਚੱਲਿਆ ਵਾਂ ਲੈਣ ਵਾਸਤੇ ਆਪਣਾ ਸੰਦੀਪ ਨੂੰ ਤੇ ਮੰਮੀ ਨੂੰ, ਤੇ ਇਹਨੂੰ ਮੈਂ ਨਾਲ ਲੈਣਾ ਕਿਉਂਕਿ ਡੈਡੀ ਜੀ ਪਾਠ ਕਰ ਰਹੇ ਨੇ, ਤੇ ਇਹਨੂੰ ਲੈ ਜਾਵਾਂਗੇ। ਇਹਨੇ ਸ਼ੈਤਾਨੀ ਨਹੀਂ ਕਰਨੀ, ਬੈਠੀ ਰਹਿਣਾ ਅਰਮਾਨ ਦੇ ਨਾਲ, ਮੁਸ਼ਕਲ ਨਹੀਂ ਕੋਈ।
ਨਾਲ ਹੀ ਆ ਜਾਂਦੀ।
ਚਾ ਚਾ।
ਆਜੋ।
ਚਾ।
ਆਜੋ, ਆਜੋ, ਆਜੋ।
ਮੈਂ ਚੱਲੀ, ਫੇਰ ਚੱਲੀ।
ਉੱਥੇ ਠੰਡ ਬੜੀ ਲੱਗਦੀ ਹੈ।
ਬਾਏ।
ਠੰਡ ਤੇ ਹੈ।
ਬਾਏ।
ਨਹੀਂ, ਏਸੀ ਦਾ।
ਏਸੀ ਕਰਕੇ ਕਿ ਏਸੀ ਦਾ ਵੀ ਕਹਿੰਦੇ। ਲੈ ਵੀ ਮੇਰੀ ਮਾਤਾ ਵੀ ਵੇਖ ਆਈ ਹੈ ਮੂਵੀ ਤੇ ਹਰਗੁਣ ਦੀ ਮਾਤਾ ਵੀ ਵੇਖ ਆਈ ਹੈ ਮੂਵੀ ਹੈਂ। ਤੇ ਇਹਨਾਂ ਕੋ ਪੁੱਛਦੇ ਆ ਵੀ ਕਿਵੇਂ ਦੀ ਰਹੀ ਹੈ ਮੂਵੀ। ਕਿੱਦਾਂ ਫਿਰ ਸੰਦੀਪ, ਵਧੀਆ ਰਹੀ ਮੂਵੀ?
ਬਹੁਤ ਜ਼ਿਆਦਾ ਵਧੀਆ, ਸਾਰੇ ਵੇਖ ਕੇ ਆਇਓ, ਪਰ ਰੋਣਾ ਆ ਜਾਂਦਾ ਇੱਕ ਵਾਰ ਜੋ
ਰੋਣਾ ਆ ਜਾਂਦਾ।
ਸਹੀ ਗੱਲ ਆ।
ਕੁਛ ਬੀਤਿਆ।
ਹਾਂ,
ਹਾਂ, ਸੱਚਾਈ।
ਸੱਚਾਈ ਫਿਰ ਉਹਨਾਂ ਦੱਸੀ ਕਿ ਜੋ ਕੁਝ ਹੋਇਆ ਉਹਦੇ ਨਾਲ ਹਨਾ,
ਹੂੰ ਹੂੰ
ਬਹੁਤ ਜ਼ਿਆਦਾ ਰਜਨੀ ਦਾ
ਰਜਨੀ ਨਾਲ, Bibi Rajni ਨਾਲ।
ਐਂਡ ਤੇ ਤੇ ਬਹੁਤਾ ਹੀ ਮਨ ਦੁਖੀ ਹੁੰਦਾ ਨਾ।
ਬੜਾ।
ਹੈਂ, ਕਿੱਦਾਂ ਮਤਲਬ ਉਹਦੇ ਐਂਡ ਕਿੱਦਾਂ ਦਾ ਕੁਛ?
ਐਂਡ ਮਤਲਬ ਉਹਦੇ ਜਿਹੜੇ ਪਿਓ ਵੀ ਲਕਵਾ ਹੋ ਗਿਆ ਉਹਨੂੰ ਐਂਡ ਤੇ, ਹੱਥ ਵੀ
ਹਾਂ।
ਅੱਛਾ, ਜਿਹੜਾ ਜਿਹੜਾ ਮਤਲਬ ਹੰਕਾਰਿਆ ਸੀ ਨਾ ਪਿਓ ਪਹਿਲਾਂ
ਮੁੜ ਕੇ, ਹਾਂ, ਮੂੰਹ ਹੰਕਾਰਿਆ, ਹਾਂ, ਜਿਹਨੇ ਕੱਢਿਆ ਵੀ ਕੋਹੜੇ ਨਾਲ ਵਿਆਹੀ ਆਪਣੀ ਧੀ।
ਕੋੜੇ ਨੇ ਵਿਆਹੀ ਜਾਣ ਕੇ। ਹਾਂ ਹਾਂ ਹਾਂ।
ਹਾਂ, ਉਹ ਸਜ਼ਾ ਦਿੱਤੀ ਫਿਰ ਐਂਡ ਤੇ ਉਹਨੂੰ ਮਿਲੀ।
ਅੱਛਾ, ਉਹਨੂੰ ਸਜ਼ਾ ਮਿਲੀ।
ਤੇ ਫਿਰ ਉਹਨੇ ਆਪਣੇ ਹੱਥ ਨਾਲ ਐਂਡ ਤੇ ਪਾਣੀ ਪਿਆਇਆ ਕੁੜੀ ਨੇ, ਉਹਦੇ ਮੂੰਹ 'ਚ ਪਾਇਆ
ਹਾਂ, ਮੂੰਹ ਚ ਪਾਇਆ।
ਅੱਛਾ, ਤੇ ਪਰ ਉਹ ਪਿਓ ਪੂਰਾ ਹੋ ਗਿਆ?
ਆਪਣੇ ਪਿਓ ਦੇ।
ਹਾਂ।
ਨਹੀਂ ਨਹੀਂ, ਠੀਕ, ਉੱਥੋਂ ਹੀ ਐਂਡ ਕਰ ਦਿੰਦੇ ਬਸ।
ਅੱਛਾ, ਉੱਥੋਂ ਐਂਡ ਕਰ ਦਿੰਦੇ ਆ।
ਉਥੋਂ ਐਂਡ ਕਰਤਾ।
ਹਾਂ, ਤੇ ਉਹਦਾ
ਠੀਕ ਠੀਕ।
ਠੀਕ ਹੋਇਆ ਨਹੀਂ ਦੱਸਿਆ ਹੈਗਾ ਉਦਾਂ।
ਘਰ ਵਾਲਾ ਬੜਾ ਸੋਹਣਾ ਹੋ ਜਾਂਦਾ, ਕਿਉਂਕਿ ਦੁੱਖ ਭੰਜਨ ਦੀ ਬੇਰੀ ਤੇ
ਘਰ ਵਾਲਾ ਤੇ ਬਹੁਤਾ ਸੋਹਣਾ ਹੋਇਆ।
ਹਾਂ।
ਇਸ਼ਨਾਨ ਕਰਕੇ ਆਉਂਦਾ ਵਾ ਤੇ ਉੱਥੋਂ ਕੋਹੜ ਲੱਥ ਜਾਂਦਾ ਉਹਦਾ।
ਕੋਲ ਆਹੋ ਹਾਂ।
ਕੋਹੜ ਨਹੀਂ ਹੁੰਦਾ, ਉਹਨੂੰ ਪਿਛਲੇ ਜਨਮ ਦੀ ਸਜ਼ਾ ਮਿਲੀ ਹੁੰਦੀ ਆ।
ਸਜ਼ਾ ਮਿਲੀ।
ਅੱਛਾ ਅੱਛਾ ਅੱਛਾ।
ਉਹਨੇ ਆਪਣੇ ਮਤਲਬ ਖੇਤਾਂ ਦੇ ਕੋਲ ਨਾ ਚਿੜੀਆਂ ਤੋਂ ਮਤਲਬ ਦੁਖੀ ਹੋ ਕੇ ਨਾ ਪਿੱਪਲ ਨੂੰ ਅੱਗ ਲਾਤੀ।
ਪਿੱਪਲ ਹੀ, ਪਿੱਪਲ ਨੂੰ।
ਅੱਛਾ ਅੱਛਾ।
ਪਿੱਪਲ ਉਹਦੇ ਚਿੜੀਆਂ ਦੇ ਬੱਚੇ ਕੀ ਕਹਿੰਦੇ ਉਹਨੂੰ?
ਆਲਣੇ
ਆਹੋ, ਮੈਂ ਉਹ ਹੁੰਦੇ ਆ, ਆਹ
ਆਲਣੇ, ਗੋਟ।
ਬੋਟ।
ਆਹ ਨੇ ਬੋਟ ਚਿੜੀ ਦੇ।
ਹਾਂ, ਉਹ ਤੜਫ ਤੜਫ ਕੇ ਮਰੇ, ਉਹ
ਉਹ ਤੜ ਤੜ ਕੇ ਮਰੇ।
ਉਹ ਸਜ਼ਾ ਮਿਲੀ।
ਸਜ਼ਾ ਜਿਵੇਂ ਸੜੇ ਦਾ ਨਿਸ਼ਾਨ ਹੀ ਪੈ ਗਏ ਉਹਦੇ ਤੇ, ਅੱਗ ਦੇ ਸੜੇ ਆਂਦੇ ਹੁੰਦੇ ਨਾ।
ਹਾਂ।
ਆ ਮੈਂ ਸਮਝ ਗਿਆ, ਜਿੱਦਾਂ ਜਨੇਊ ਟੈਪ ਜਿੱਦਾਂ ਹੋ ਗਿਆ ਕਿ ਉਹ ਹੋ ਗਿਆ।
ਉਹ ਚੀਜ਼। ਹਾਂ ਹਾਂ ਹਾਂ, ਮਤਲਬ ਜਿਵੇਂ ਸੜ ਜਾਂਦਾ ਬੰਦਾ, ਉਹੀ ਚੰਬੜੀ
ਅੱਛਾ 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 ਅੱਛਾ। ਹੂੰ
ਤੇ ਉਹਨੇ ਫਸਲ ਦਾ ਕਰਕੇ ਵੀ ਚਿੜੀਆਂ ਖਾਂਦੀਆਂ ਫਸਲਾਂ ਤੇ,
ਚੁੰਬੜੀ।
ਹੂੰ ਹੂੰ ਹੂੰ।
ਫਸਲ ਦਾ ਕਰਕੇ ਪਿੱਪਲ ਨੂੰ ਹੀ ਅੱਗ ਲਾ ਦਿੱਤੀ। ਤੇ ਜਿਉਂ ਜਿਉਂ ਉਹਨੇ ਭੁੱਲਾਂ ਬਖਸ਼ਾਈਆਂ ਨਾ, ਉਹ ਜਿਹੜਾ ਪਿੱਪਲ ਸੀ ਨਾ, ਉਹਦੇ ਪੱਤੇ ਉੱਗਦੇ ਗਏ, ਹਰਿਆ ਹੁੰਦਾ ਗਿਆ, ਕਾਂ ਚਿੜੀਆਂ ਫੇਰ ਬਹਿਣ ਲੱਗ ਪਏ,
ਹਾਂ ਹਾਂ।
ਸਾਰਾ ਵਧੀਆ ਹੋ ਗਿਆ ਫੇਰ।
ਫੇਰ ਕਿੰਨਾ ਬੜਾ ਵਧੀਆ ਹੋ ਗਿਆ।
ਅੱਛਾ, ਇਹਦਾ ਮਤਲਬ ਸਟੋਰੀ ਵਧੀਆ ਹੈ ਕਿ ਬਹੁਤ ਵਧੀਆ।
ਪਰ ਇੰਨਾ ਕੁ ਜ਼ਿਆਦਾ ਰੋਣ ਆ ਜਾਂਦਾ ਨਾ, ਬਹੁਤ
ਬਹੁਤ ਜ਼ਿਆਦਾ,
ਅੱਛਾ, ਇਹਦਾ ਮਤਲਬ ਫਿਰ ਮੂਵੀ ਹਾਈਐਸਟ ਆ ਪੂਰੀ, ਐਂਡ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਇਮੋਸ਼ਨਲ ਆ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਲੈ ਵੀ ਫਿਰ ਤਾਂ ਯਾਰ ਜਾਵਾਂਗੇ ਯਾਰ ਜ਼ਰੂਰ ਵੇਖਣ, ਮੈਂ ਵੀ ਛੇਤੀ ਛੇਤੀ
ਤੁਸੀਂ ਤੇ ਪਾਪਾ ਜਾਇਓ, ਤੁਸੀਂ
ਮੇਰਾ ਦਿਲ
ਜਾਵਾਂ ਫਿਰ ਘਰੇ।
ਖੁਦ ਰੋ ਪੈਣਾ ਵਾ।
ਕਰਦਾ ਇੱਕ ਵਾਰ ਜਾ ਕੇ ਫੇਰ ਵੇਖਾਂ।
ਹੈਂ,
ਮੇਰਾ ਦਿਲ ਕਰਦਾ ਇੱਕ ਵਾਰ ਜਾ ਕੇ ਫੇਰ ਵੇਖਾਂ।
ਆਹੋ, ਫੇਰ ਵੇਖਾਂ ਬੜਾ।
ਜਾਣਾ ਹੀ।
ਨਹੀਂ, ਹੁਣ ਕੀ ਜਾਣਾ, ਉਹ ਤੇ ਠੰਡ ਬੜੀ ਲੱਗਦੀ ਆ, ਹੋਰ ਗੱਲਾਂ ਦੀ ਗੱਲਾਂ।
ਹਰ ਹਾਂ, ਏਸੀ ਬੜੀ ਫੁੱਲ ਕੀਤੇ ਹੋਏ ਨਾ।
ਹਾਂ, ਏਸੀ ਛੱਡਿਆ ਦਾ ਫਲ ਆ, ਇਹ ਤਾਂ ਗੱਲ ਹੈ।
ਏਸੀ ਫੁੱਲ ਕੀਤਾ।
ਹਾਂ, ਹੁਣ ਜਾਮ ਲੱਗ ਗਿਆ, ਘਰੇ ਜਾ ਕੇ ਮਿਲਦੇ ਗਾਂਧੀ ਚੌਂਕ ਇਸ ਟਾਈਮ ਆਪਾਂ। ਤੈਨੂੰ ਮੈਂ
ਚੀਕਾ ਕੁੜੀਆ ਬਾਜ ਹੋਈ।
ਕਹਿੰਦੇ ਮੈਨੂੰ ਭੁੰਜੇ ਛੱਡ ਦੇ, ਮੈਂ ਕੱਲੀ ਜਾਵਾਂ ਗਲੀ 'ਚ ਫਿਰਨ।
ਬਾਬੂ ਨਿਆਣੇ ਸਾਈਕਲ ਜੇ ਲਈ ਫਿਰਦੇ ਐਵੇਂ ਮਾਰਨਗੇ। ਆ ਜਾ ਇੱਧਰ, ਉਹਦੇ ਗੱਡੀ ਤੋਂ।
ਬੂਹਾ ਬੰਦ ਕਰ, ਇਹਨੂੰ ਬਾਹਰ ਦੇ ਦੇ। ਲੈ ਵੀ ਮੈਂ ਤੇ ਡੈਡੀ ਚੱਲ ਪਏ ਆ ਮੂਵੀ ਦੇਖਣ ਵਾਸਤੇ। ਆਪਣਾ 8 ਵਜੇ ਦਾ ਸ਼ੋਅ ਆ ਤੇ ਆਪਣਾ ਟਾਈਮ ਹੁਣ ਹੋ ਗਿਆ ਆ 7:45 ਮਿੰਟ। ਇਹਨੂੰ ਕਿੰਨੇ ਕਹਿੰਦੇ, 7:45?
7:45।
ਹਾਂ, 7:45 ਹੋ ਗਏ ਆ। ਤੇ ਆਪਾਂ ਇਸ ਟਾਈਮ ਜਿੱਥੇ ਅੰਬੇਦਕਰ ਦਾ ਸਟੈਚੂ ਨਹੀਂ ਲੱਗਾ ਆ, ਆਪਾਂ ਉੱਥੇ ਪਹੁੰਚ ਗਏ ਆ ਤੇ ਜਾ ਰਹੇ ਆ। ਬਸ ਗੰਡਾਸਾ ਚੌਕ ਲੰਘ ਗਏ ਆ, ਮਗਰ ਪਹੁੰਚ ਗਏ ਹੁਣ ਆਪਾਂ। ਅਜੇ ਵੀ ਗੱਡੀਆਂ ਉੱਦਾਂ ਲੱਗੀਆਂ, ਕਾਫੀ ਜ਼ਿਆਦਾ ਲੱਗੀਆਂ ਹੋਈਆਂ ਨੇ। ਹੁਣ ਹੈਗਾ 8 ਵਜੇ ਦਾ ਸ਼ੋਅ, ਆਪਾਂ 56 ਮਿੰਟ ਤੇ ਪਹੁੰਚ ਗਏ ਆ, 7:56 ਮਿੰਟ ਤੇ ਹੋ ਜਾਣੀਆਂ। ਅੱਛਾ, ਉਹ ਬਾਰੀ ਨਹੀਂ ਵੱਜੀ ਹੋਣੀ। ਲੈ ਵੀ ਯਾਰ ਹੁਣੀ ਪਹੁੰਚ ਗਏ ਨੇ ਤੇ ਹੁਣ ਮੂਵੀ ਲੱਗੇ ਤੇ ਲੈ ਵੀ ਚਾਲੂ ਲੱਗੀ ਹੁਣ ਮੂਵੀ।
ਹਾਂ, ਕਿਸੇ ਦੀ ਫਰਿਆਦ ਨਹੀਂ ਸੁਣਦਾ।
ਹਾਫ ਟਾਈਮ ਕੰਪਲੀਟ ਹੋ ਗਿਆ ਵਾ ਤੇ
ਫਿਲੌਰ ਸੱਦ ਕੇ ਮੈਂ ਉਹਨਾਂ ਦਾ ਸ਼ੁਕਰੀਆ ਕਰਨੀ ਆ,
ਹੁਣ 2 ਮਿੰਟ ਬੈਠਦੇ ਆ, ਉਸ ਤੋਂ ਬਾਅਦ ਵਿੱਚ ਦੇਖਦੇ ਆ।
ਉਹਨਾਂ ਨੇ ਸਾਡੇ
ਰੱਖਤਾ
ਵਿਆਹ? ਪਰ ਪਿਤਾ ਜੀ ਨੇ ਕੱਲ ਦਾ ਹੀ ਵਿਆਹ ਰੱਖਿਆ ਹੈ। ਚੱਲ ਹਾਂ।
ਇਨਸਾਨ ਦੇ ਕਾਲੇ ਕਰਮ ਕੱਟੇ ਨਿਰਮਲ ਹੋ ਜਾਂਦੇ।
ਇਹ ਉਹ ਛੱਪੜੀ ਆ ਗਈ ਜਿੱਥੇ ਮਤਲਬ
ਮੇਰੇ ਨੈਣਾ ਮੂਹਰੇ ਉਸ, ਮੇਰੇ ਨੈਣਾ ਮੂਹਰੇ ਉਮਰਾਂ ਤੋਂ ਲਗਾ ਦਿਓ ਜੀ ਚ ਪ੍ਰਾਣ ਪਾ ਦਿਓ।
ਨੇ ਰਜਨੀ ਨੂੰ ਵਿਸ਼ਵਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਜਾਂ ਦਲੀਲਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਲੈ ਵੀ ਐਂਡ ਹੋ ਗਿਆ, ਹੁਣ ਚੱਲੇ ਆਪਾਂ ਘਰਾਂ ਨੂੰ ਸਾਰੇ ਜਾਣੇ। ਲੈ ਵੀ ਮੂਵੀ ਦੇਖ ਕੇ ਆਪਾਂ, ਮੈਂ ਤੇ ਡੈਡੀ ਗੱਡੀ ਦੇ ਵਿੱਚ ਆਏ ਆ ਤੇ ਮੇਰੇ ਹਿਸਾਬ ਦੇ ਨਾਲ ਮੂਵੀ ਜਿਹੜੀ ਨਹੀਂ ਇੱਕ ਬੰਦੇ ਨੂੰ ਦੋ ਦੋ ਵਾਰ ਦੇਖਣੀ ਚਾਹੀਦੀ, ਜਿੰਨੀ ਸੋਹਣੀ ਮੂਵੀ ਬਣੀ ਆ, ਕਿ ਨਹੀਂ ਡੈਡੀ ਜੀ?
ਬਹੁਤ ਵਧੀਆ,
ਬਹੁਤ ਬਹੁਤ ਜ਼ਿਆਦਾ ਸੋਹਣੀ, ਸਭ ਨੂੰ ਮੈਸੇਜ ਬਹੁਤ ਵਧੀਆ ਦਿੱਤਾ ਲੈ ਵੀ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਸੋਹਣੀ।
ਬਹੁਤ ਜ਼ਿਆਦਾ ਮਿਲਦੀ ਆ। ਅੱਥਰੂ ਵਗ ਜਾਂਦੇ, ਬਿਲਕੁਲ ਸੱਚੀ ਗੱਲ, ਬੰਦਾ ਬੰਨ੍ਹ ਕੇ ਰੱਖ ਲੈ ਵੱਖਰੀ ਗੱਲ।
ਹਾਂ, ਸਹੀ ਗੱਲ ਸੀ, ਆਪਣੇ ਦਿਲ ਨੂੰ
ਵੀ ਅੱਧੀ ਆ ਫਿਲਮ ਦੇ ਵਿੱਚ ਬੰਦਾ ਰੋਂਦਾ ਹੀ ਰਹੂਗਾ ਐਂ ਲੱਗਦਾ।
ਹਾਂ, ਸਹੀ ਗੱਲ, ਇਮੋਸ਼ਨਲ ਹੈ ਇੱਕ, ਨਾਲੇ ਹਕੀਕਤ ਦੱਸੀ ਜੋ ਚੀਜ਼ ਸੱਚਾਈ ਹੋਈ ਹੈ ਉਹਦੇ ਅੰਦਰ ਕਿ ਨਹੀਂ, ਜੋ ਬੀਤਿਆ ਵਾ ਉਸ ਟਾਈਮ ਤੇ bibi Rajni ਦੇ ਨਾਲ, ਉਹ ਚੀਜ਼ ਦੱਸੀ ਗਈ ਸਾਰੀ ਵਿੱਚ ਮੂਵੀ ਦੇ। ਇਹ ਕੌਣ ਆ? ਹਰਗੁਣ। ਤੇਰੀ ਫੜੀ ਓਏ, ਉਹ ਫੜੀ ਓਏ, ਫੜੀ ਓਏ। ਜਦੋਂ ਨਾ ਮੂਵੀ ਦੇਖਣ ਦੇ ਆਪਣਾ ਦੇਖ ਰਿਹਾ ਮੈਂ ਤਾਂ ਮੈਂ ਬੜੀ ਮੁਸ਼ਕਲ ਆਪਣਾ ਰੋਣ ਥੰਮਿਆ, ਕਿਉਂਕਿ ਡੈਡੀ ਨਾਲ ਹੈਗੇ ਤੇ ਅਜੇ ਚਲੋ ਬੰਦਾ ਇਕੱਲਾ ਹੋਵੇ ਤੇ ਫਿਰ ਬੰਦਾ ਰੋਣ ਲੱਗ ਪੈਂਦਾ। ਬੜੀ ਮੁਸ਼ਕਲ ਮੈਂ ਰੋਣ ਆਪਣਾ ਜਿਹੜਾ ਥੰਮਿਆ, ਕਿਉਂਕਿ ਮੂਵੀ ਬਹੁਤ ਜ਼ਿਆਦਾ ਇਮੋਸ਼ਨਲ, ਬਹੁਤ ਜ਼ਿਆਦਾ ਸੋਹਣੀ ਮੂਵੀ ਆ। ਤੇ ਜ਼ਿਆਦਾ ਮੈਨੂੰ ਮੇਰਾ ਮੂਡ ਤਾਂ ਕਰਕੇ ਖਰਾਬ ਹੋਇਆ ਥੋੜ੍ਹਾ ਜਿਹਾ, ਮੈਂ ਤੁਹਾਨੂੰ ਕਹਾਣੀ ਆਪਣੀ ਦੱਸ ਦਿੰਦਾ। ਮੇਰਾ ਤਾਂ ਮੂਡ ਖਰਾਬ ਹੋਇਆ ਜਦੋਂ Bibi Rajni ਦਾ ਵਿਆਹ ਪਿੰਗਲੇ ਦੇ ਨਾਲ ਕਰ ਦਿੰਦੇ ਆ ਨਾ, ਤੇ ਉੱਥੋਂ ਮੈਨੂੰ ਕੁਝ ਆਪਣਾ ਵੀ ਚੇਤਾ ਆ ਜਾਂਦਾ ਵੀ ਮੈਂ ਜਦੋਂ ਆਪਣੀ ਹਰਗੁਣ ਨੂੰ ਤੋਰਨਾ ਆ, ਬੜਾ ਔਖਾ ਹੋਣਾ ਉਹ ਟਾਈਮ। ਉਹ ਚੀਜ਼ਾਂ ਮਤਲਬ ਬੰਦੇ ਦੇ ਕਈ ਤਰ੍ਹਾਂ ਦੇ, ਕਈਆਂ ਦਾ ਹੋਰ ਤਰ੍ਹਾਂ ਦਾ ਖਿਆਲ ਹੋਣਾ, ਤੁਸੀਂ ਕਹਿਣਾ ਇਹ ਕਿੱਧਰ ਨੂੰ ਖਿਆਲ ਲੈ ਗਿਆ। ਕਿਸੇ ਦਾ ਆਪਣੀ ਸੋਚ ਕਿੱਦਾਂ ਦੀ ਹੈ, ਮਤਲਬ ਉਸ ਹਿਸਾਬ ਨਾਲ ਮੈਂ ਜੋ ਸੋਚਿਆ, ਮੈਂ ਜੋ ਫੀਲ ਕੀਤਾ, ਉਹ ਚੀਜ਼ਾਂ ਮੈਂ ਸੋਚ ਰਿਹਾ ਸੀਗਾ ਵੀ ਮੈਂ ਵੀ ਆਪਣੀ ਧੀ ਨੂੰ ਜੇ ਤੋਰਨਾ ਬਹੁਤ ਔਖਾ ਹੋਣਾ, ਬਹੁਤ ਜ਼ਿਆਦਾ। ਤੇ ਪਰਿਵਾਰ ਵੀ ਪਤਾ ਨਹੀਂ ਕਿੱਦਾਂ ਦਾ ਮਿਲਣਾ ਜਾਂ ਨਹੀਂ ਮਿਲਣਾ, ਇਹ ਤੇ ਉਹ ਮਹਾਰਾਜ ਦੇ ਹੱਥ ਵੱਸ ਆ ਨਾ, ਸੱਚੇ ਪਾਤਸ਼ਾਹ ਦੇ।
ਸ਼ੇਰ ਆ ਗਿਆ, ਸ਼ੇਰ ਆ ਗਿਆ ਕਹਿੰਦੇ। ਸੋਹਣਾ ਹੈ ਪਰ ਸਿਹਤ ਸਹੀ ਹਰਗੁਣ ਦੇ ਅੱਗੇ ਵੀ ਲੈਂਦੇ ਕਿੰਨੇ।
ਇੱਕੋ ਹੀ ਆ।
ਅੱਛਾ ਉਹੜਾ, ਅੱਛਾ ਇਹਦੇ ਸਮਾਨ ਸਮੂਨ ਕੈਰੀ ਕਰਕੇ ਜਿਹੜਾ ਖੜਨਾ ਛੋਟਾ।
ਸੋਹਣਾ।
ਸਹੀ ਹੈ, ਸਹੀ ਹੈ, ਹਾਂਜੀ ਬਹੁਤ ਵਧੀਆ, ਸਹੀ ਸੋਹਣਾ ਹੈ,
ਮੈਂ ਕਿਹਾ ਦੂਰ ਲੈ ਜਾ ਕਰਾਂਗੇ ਹਨਾ, ਉਹ ਨੇੜੇ ਜਿੱਦਾਂ ਰੱਖ ਲਿਆ।
ਸਹੀ ਹੈ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਓਕੇ ਬਾਏ ਬਾਏ।